ਹਾਂ ਜੀ ਇਹ ਕਿ ਮਾਮਲਾ ਹੈਗਾ ਸਾਰੇ ਅ ਕੱਲ ਸਪੈਸ਼ਲ ਨਾਕਾਬੰਦੀ ਸੀਗੀ ਸਾਡੀ ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ ਤੇ ਵੀਰਮ ਤੋਂ ਜਿਹੜੀ ਕੋਲੇ ਨੂੰ ਜਾਂਦੀ ਸੜਕ ਉਹਦੇ ਤੇ ਉੱਥੋਂ ਇੱਕ ਗੱਡੀ ਆਂਦੀ ਦੇਖੀ ਐਕਸਯੂਵੀ 300 ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ ਅੱਧੇ ਕੱਚੇ ਉੱਤਰਦੇ ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ ਵਿੱਚ ਨੌਜਵਾਨ ਸਵਾਰ ਸਿੰਘ ਮੁੱਲਾ ਉਹਨਾਂ ਨੂੰ ਕੁਝ ਕੁ ਕੀਤੀ ਤੋਂ ਤਾਂ ਨੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ ਗੋਇਲਵਾਲ ਥਾਣੇ ਦਾ ਦੂਜੇ ਦਾ ਸੁਖਵਿੰਦਰ ਸਿੰਘ ਸੀਗਾ ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਐਸਪੀ ਸਾਹਿਬ ਕੇ ਕੀਵਿੰਟ ਮੌਕੇ ਤੇ ਪੁੱਛੇ ਉਹਨਾਂ ਦੀ ਜਿਹੜੀ ਸਰਚ ਕੀਤੀ ਗਈ ਸਰਚ ਕਰਨ ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ 508 ਗ੍ਰਾਮ ਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ 957 ਗ੍ਰਾਮ ਜਿਹੜੀ ਹੀਰੋਇਨ बरामद ਹੋਈ ਸਰ ਇਹ ਟੋਟਲ ਕਿੰਨੀ ਹੋਈ ਸਰ ਟੋਟਲ 1 ਕਿਲੋ 400 65 ਗ੍ਰਾਮ ਸਰ ਇਹਦੇ ਪਹਿਲਾਂ ਵੀ ਕੋ ਪਰਚੇ ਗਏ ਸਾਨੂੰ ਦਰਜ ਉਹ ਹਜੇ ਵੈਰੀਫਾਈ ਕਰ ਰਹੇ ਆ ਇਨਟੈਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਸਰ ਇਹ ਹੋ ਸਕਦਾ ਕਿ ਜੇ ਪਾਕਿਸਤਾਨ ਤੋਂ ਡਰੋਨੋਂ ਆਉਂਦੇ ਡਰੋਨ ਆਈ ਹੋਵੇ ਦੇਖੋ ਪੋਸਿਬਿਲਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਇੱਥੇ ਤਾਂ ਆਪਣੇ ਤਾਂ ਕਿਤੇ ਕਲਟੀਵੇਸ਼ਨ ਹੈ ਨਹੀਂ ਹੀਰੋਇਨ ਦੀ ਆਂਦੀ ਤਾਂ ਜਿਆਦਾ ਪਾਰੋਂ ਆ ਜਾਂ ਕਿਤੋਂ ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਨਵੈਸਟੀਗੇਸ਼ਨ ਕਰਦੇ ਆ ਠੀਕ ਸੀਗਾ ਤੇ ਇਹਨਾਂ ਨੂੰ ਜਿਹੜੀ ਹੈ ਚੱਕਣ ਵਾਸਤੇ ਜਾਂ ਕਨਸਾਈਨਮੈਂਟ ਵਾਸਤੇ ਡਿਟੇਲ ਕੀਤਾ ਗਿਆ ਸੀਗਾ ਗੋਇੰਦਵਾਲ ਥਾਣੇ 'ਚ ਇੱਕ ਬਲਰਾਜ ਹੈਗਾ ਦੋਸ਼ੀ ਅੰਦਰ ਹੈਗਾ ਉਹਨੇ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਕਿ ਤੁਸੀਂ ਉੱਥੋਂ ਨੈਸਸਰੀ ਭੇਜਿਆ ਸੀਗੇ ਉੱਥੋਂ ਜਾ ਕੇ ਲੈ ਕੇ ਆਓ ਕਨਸਾਈਨਮੈਂਟ ਸਜਾ ਉਹ ਬਲਰਾਜ ਕੀ ਹੈ ਉਹ ਵੀ ਤਸਕਰੀ ਹੈ ਨਸ਼ਾ ਤਸਕਰੀ ਹੈ ਕੋਈ ਕਿਸਾ ਉਹਦੇ 'ਚ ਹਾਂਜੀ ਐਂਡੀ ਦੇ ਪਰਚੇ ਉੱਤੇ ਦਰਜ ਹੈਗੇ